ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਸ਼ਾਨ ਦਾ ਬਲੱਡ ਟੈਸਟ ਕਰਾਉਣ। ਤੇ ਅੱਜ ਡਾਕਟਰ ਉਹ ਨਵਾਂ ਆਇਆ, ਉਹ ਵਧੀਆ ਆ। ਤੇ ਕਹਿੰਦਾ ਬਲੱਡ ਟੈਸਟ ਕਰ ਲਓ, ਕਰਾਇਆ ਨਹੀਂ ਸ਼ਾਨ ਨੇ। ਤੇ ਹੁਣ ਆਪਾਂ ਚੱਲੇ ਇੱਥੇ, ਇਹਦੀ ਫੋਨ ਮੈਂ ਧੁੱਪ ਲਈ ਸੀ। ਤੇ ਸ਼ਾਨਾ ਹੁਣ ਪਹਿਲੀ ਵਾਰ ਬਲੱਡ ਟੈਸਟ ਕਰਾਊਗਾ। ਠੀਕ ਹੈ ਜਾਨੀ? ਦੁੱਖ ਨਹੀਂ ਲੱਗਦਾ ਸ਼ਾ? ਤੇ ਬਾਅਦ ਚ ਆਪਾਂ ਜਾਵਾਂਗੇ ਸ਼ਹਿਰ ਨੂੰ। ਤੇ ਹੁਣ ਆਪਾਂ ਚੱਲੇ ਆਂ ਇੱਥੇ ਹਸਪੀਟਲ ਆਪਣਾ ਪਿੰਡ ਹੀ ਆ ਬਰਕਤ।
ਬਲੱਡ ਟੈਸਟ ਹੁਣ ਮੇਰਾ ਹੋ ਗਿਆ, ਦੋ ਥਾਈਂ ਨਹੀਂ ਕੀਤਾ, ਤਾਂ ਕਿ ਇੱਕ ਟੁੱਟ ਗਿਆ, ਉੱਤੇ ਕਰਤਾ।
ਲਓ ਜੀ, ਆ ਗਏ ਹੁਣ ਰਵੇਨਾ ਆਪਾਂ। ਤੇ ਇੱਥੇ ਘੁੰਮਦੇ ਹਾਂ ਹੁਣ। ਧੁੱਪ ਅੱਜ ਕਾਫੀ ਆ, ਉੱਦਾਂ ਸਵੇਰੇ ਠੰਡ ਸੀ ਕਾਫੀ, ਹੁਣ ਸਹੀ ਆ ਮੌਸਮ। ਨਾ ਬਾਹਲੀ ਧੁੱਪ ਹੈ, ਨਾ ਠੰਡ ਆ। ਲਓ ਜੀ, ਆ ਗਏ ਡੱਚ ਮੈਨ, ਇੱਥੇ ਦੇਖਦੇ ਬੂਟ। ਸਕੂਟਰ ਲੱਗੀ ਆ। ਹੀਰਾ ਉਰੇ ਆ। ਸਾਨੇ ਆ ਦੇਖੀ। ਉਹ ਚੱਪਲਾਂ ਦੇ।
17 ਯੂਰੋ ਦੀਆਂ ਆ।
ਇਹ ਪਾਉਣ ਨੂੰ ਰਾਤ ਨੂੰ?
ਆ ਸੌਫਟ।
ਅੰਦਰ ਪਾਉਣ ਨੂੰ ਆ ਇਹ।
ਅੰਦਰ, ਹਾਂ, ਠੀਕ।
ਉਦਾਂ ਹੀ ਆ ਇਹ ਬੈਡਰੂਮ ਚ।
ਦੇਖੀ, ਸੌਫਟ ਕਿੰਨੀ ਆ।
Conosci già la nostra app D Plus? Scaricala ora!
ਲੋ ਜੀ, ਆ ਗਏ ਆਪਾਂ ਗੱਡੀ ਵਿੱਚ, ਹੁਣ ਚੱਲੀਏ ਸਮਾਨ ਲੈਣ ਘਰ ਦਾ। ਤੇ ਕੱਲ੍ਹ ਦਾ ਵਲੌਗ ਦੇਖਿਓ ਤੁਸੀਂ। ਤੇ ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਟੂਰ ਤੇ, ਤੇ ਉਹਦਾ ਨਾਂ ਕੱਲ੍ਹ ਦੇ ਵਲੌਗ 'ਚ ਦੱਸਾਂਗੇ ਆਪਾਂ। ਤੇ ਬਹੁਤ ਚਿਰਾਂ ਤੋਂ ਤਮੰਨਾ ਸੀ ਵੀ ਜਾਣਾ ਉੱਥੇ, ਤੇ ਕੱਲ੍ਹ ਨੂੰ ਘੈਂਟ ਵਲੌਗ ਹੋਣ ਵਾਲਾ, ਸਾਰੇ ਜਣੇ ਦੇਖਿਓ।
ਮਾਮੀ।
ਚੁੱਕੋ ਥੱਲੇ ਸਾਰੇ।
ਆ ਕਿੱਦਾਂ ਰਹਿ ਗਏ?
ਡੈਡੀ ਨੇ ਚੁੱਕੇ ਆ।
ਮਾਮੀ, ਆ ਲਿਖੀ ਡੈਡੀ ਕਿੰਨਾ।
ਹਾਂ, ਉਹਦੇ ਵਿੱਚ ਟੋਟਲ ਹੁੰਦਾ ਹੈ। ਬਾਬੂ ਨੂੰ ਫੜਾ ਦੇ। ਠੀਕ ਆ, ਅੰਕੋਰਾ ਆਵੇ ਵੀ ਆ ਦੇ ਡਿੱਗੇ।
ਮੰਮੀ, ਆ ਸਾਰੇ ਇੱਥੇ ਪਾਉਣੇ ਆ?
ਹਾਂ, ਇੱਥੇ ਪਾਣੇ, ਪਾ ਦੇ ਵਿੱਚ। ਹੌਲੀ ਹੌਲੀ ਜਾਣਾ ਉਹ।
ਕਿੰਨੇ ਹੈਗੇ?
ਹਾਂ, ਇੱਥੇ ਜਾਣਗੇ।
ਜਾਂਦੇ ਇੱਧਰ, ਇੱਧਰ।
ਇੱਥੇ ਦੇਖੀ ਚੱਲ ਕਿੰਨੇ ਮੰਗੇ।
ਵੀਰਾ ਕਹਿੰਦਾ ਛੇਤੀ ਚੱਲੀਏ ਇੱਧਰ। ਆ ਦੇਖ ਨਾ, ਚੱਲ ਡਿੱਗੇ ਸਾਰੇ। ਚੱਕੋਗੇ ਜਾਂਦੇ
E ancora.
ਜਾਂਦੇ ਨਹੀਂ ਦੇਖੋ, ਹੌਲੀ ਹੌਲੀ ਗਾਂਹ ਨੂੰ ਕਰਨਾ ਪੈਣਾ।
ਮੈਂ ਡੈਡੀ, ਮੈਂ ਕਰ ਲਾਂ?
ਉਹ ਕਰ ਲੈ, ਕਰ ਚੱਲ। ਇੱਧਰਲੇ ਪਾਸੇ ਸੈੱਟ।
ਏਦਾਂ?
ਹਾਂ, ਏਦਾਂ ਕਰ। ਵੀਰੇ, ਕੁਛ ਨਹੀਂ ਹੈਗਾ ਵੀਰੇ। ਵੀਰੇ ਉੱਧਰ ਵੀ ਜਾਂਦਾ।
ਇਹ ਕੰਮ ਹੈ ਜਾਨੇ।
ਨਹੀਂ।
ਥੱਲੇ ਚੱਲ ਗਏ ਇੱਧਰ। ਵੀਰੇ ਡਰੀ ਜਾਂਦਾ। ਚੱਲੇ ਆ ਵੀਰੇ, ਚੱਲੇ ਆ। ਅੱਧੇ ਥੱਲੇ ਵਾਪਸ।
E canta in the sky.
ਸਾਰੇ ਹੋ ਲੈਂਦੇ ਹਜੇ। ਦੀਦੀ ਤੋਂ ਹੋਣ ਲੱਗਿਆ ਉਹਦੇ ਵਾਸਤੇ। ਹੁੰਦੇ ਆ, ਹੌਲੀ ਹੌਲੀ ਹੁੰਦੇ ਆ ਉਹ। ਜਾਂਦੇ ਵਿੱਚ ਹੌਲੀ ਹੌਲੀ। ਆਹ ਹੁੰਦੇ ਆ ਉੱਪਰ।
ਵੀਰੇ, ਸਾਰੀ ਬੜੀ ਆ।
ਉਹਦੇ ਥੱਲੇ ਆ ਗਏ। ਜਿਹੜੇ ਨਹੀਂ ਹੁੰਦੇ ਉਹ ਥੱਲੇ ਜਾਂਦੇ ਆ।
ਇਕੱਠੇ ਜੋ ਵਿੱਚ ਸੁੱਟ ਦਿੱਤੇ।
ਜਿਹੜੇ ਉਹ ਨਹੀਂ ਹੋਣੇ ਉਹ ਜਿਹੜੇ ਸਹੀ ਨਹੀਂ।
ਕਿਹੜੇ? ਇਹ ਕਿਹੜੇ, ਇਹ ਕਿਹੜੇ ਆ?
ਇੱਕ ਇੱਕ ਪੈਣਾ।
ਪੈਂਦੇ ਤਾਂ ਹੈ ਵਿੱਚ ਸਾਰੇ ਉਦਾਂ।
Quattro.
ਵੀਰੇ, ਤੇਰੀਆਂ ਗੱਡੀ ਵਿੱਚ ਪਈਆਂ ਜੌਕੀਆਂ।
Babbo, babbo.
ਹਾਂ, ਹਾਂ, ਲੈਨੇ ਆ।
Hey, Babo, I want jockey.
Okay.
I want Spider-Man. ਕਿੰਨੀ ਸੋਹਣੀ ਮਸ਼ੀਨ ਹੈ।
ਆਹੋ, ਪੈਸੇ ਜੋੜਿਆ ਕਰੋ।
ਡਿਜ਼ਾਈਨ, ਮੰਮੀ, ਡਿਜ਼ਾਈਨ ਹੈ ਸੋਹਣੀ।
11 ਐਰੋ 91 ਪੈਸੇ ਤੇ Spesa 11 euro 91 ਪੈਸੇ।
Spesa Conad.
È facile, veloce, ਸਹੀ ਗੱਲ ਹੈ।
Spesa ਕਰੋ ਕੋਨਡ।
ਇੰਨਾ ਹੁੰਦਾ ਇਹਦੇ ਕੀ ਕਰਨਾ?
ਲੋ ਜੀ, ਆ ਗਏ ਹੁਣ ਆਪਾਂ ਕੋਰਨ ਦੇ ਵਿੱਚ। ਵੀਰੇ, ਚੱਲ ਚੱਲੀਏ। ਇਹ ਵਿੱਚ ਪਾਇਆ ਸੀ ਸੰਤੇਜ ਵੀ ਅੱਧਾ ਕਿਲੋ ਭਾਰ ਸੀ, ਕਿਲੋ ਵੀ ਹੋਣਾ। ਤੇ ਉਹਦਾ ਆਪਾਂ ਨੂੰ ਆਹ 10 ਯੂਰੋ ਜਾਂ 20 ਪੈਸੇ ਆ ਇੱਕ, 12 ਯੂਰੋ ਟੋਟਲ ਬਣੇ। ਸਾਰਾ ਭਾਰ ਵਿੱਚ ਹੀ ਰਹਿ ਗਿਆ ਉਹਦੇ। ਲੋ ਜੀ, ਆਪਾਂ ਲੈ ਲਏ ਇਟਾਲੀਅਨ ਬਿਸਕੁਟ, ਇਹ ਵੀ ਵਧੀਆ ਹੁੰਦੇ ਆ, ਖਾ ਕੇ ਦੇਖਦੇ ਹੁਣ। ਲੋ ਜੀ, ਲੈ ਲਿਆ ਆਪਾਂ ਸਮਾਨ ਤੇ ਹੁਣ ਚੱਲੇ ਘਰ ਨੂੰ। ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਤੇ ਕੱਲ੍ਹ ਨੂੰ ਮੈਚ ਵੀ ਹੈ ਸ਼ਾਮ ਨੂੰ ਆਪਣਾ, ਇੰਡੀਆ ਤੇ ਪਾਕਿਸਤਾਨ ਫਾਈਨਲ। ਦੇਖੋ, ਤੇ ਦੋ ਵਾਰੀ ਤਾਂ ਹਰਾਤਾ ਵਾ ਪਾਕਿਸਤਾਨ ਨੂੰ, ਤੇ ਫਾਈਨਲ ਦੇਖੋ ਹੁਣ ਕਿੱਦਾਂ ਹੁੰਦੀ ਆ। ਤੇ ਕੱਲ੍ਹ ਦਾ ਵਲੌਗ ਜ਼ਰੂਰ ਦੇਖਿਓ ਸਾਰੇ। ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਦੇ ਵਲੌਗ ਵਿੱਚ।